ਅੱਗੇ ਜਾ ਰਹੇ ਆ।
ਉਹ ਟੋਏ 'ਚ ਪਾਈ ਆ। ਕੋਈ ਕੋਈ ਨਹੀਂ ਪਾਲਾ। ਉੱਥੇ ਇੱਕੋ ਜਿਹਾ ਹੋ ਜੂਗਾ ਨਾ।
ਇਹ ਬਲੌਗ ਵੱਡਾ ਹੋ ਜਾਣਾ ਵੀਰੋ।
ਇੱਥੇ ਖਲਾਰ ਲਾਂਗੇ, ਇੱਥੋਂ ਲੱਗ ਜਾਣੀ ਹੈ।
ਜੌਂਡੀਅਰ ਇੱਧਰ ਵੀ ਟਰੈਕਟਰ ਆ ਰਹੇ ਨੇ। ਰੋਂਗ ਕੀਤਾ ਕੰਮ, ਨਿਆਣੇ ਨੂੰ ਟਰੈਕਟਰ ਫੜਾਇਆ ਆ, ਬਹੁਤ ਜ਼ਿਆਦਾ ਗਲਤ। ਠੀਕ ਹੈ ਜੀ। ਇੱਕ ਪਾਣੀ ਦੇਖੋ ਕਿੰਨਾ ਤੇਜ਼ ਆਇਆ ਆ। ਇੱਧਰ ਵੀ ਮੋੜ ਰਿਹਾ। ਉਹ ਨਿਆਣੇ ਨੂੰ ਟਰੈਕਟਰ
ਸੱਟਾਂ ਇੱਧਰ ਦੀਆਂ ਲੱਗਦੀਆਂ, ਚੜ੍ਹਦੇ ਤੇਜ਼ ਆ।
ਹੈ ਭਾਜੀ, ਉਹ ਨਿਆਣੇ ਨੂੰ ਟਰੈਕਟਰ ਫੜਾਇਆ, ਫੜਾਉਣਾ ਨਹੀਂ ਚਾਹੀਦਾ ਉੱਦਾਂ।
ਉਹ ਉਹਨੂੰ ਕਹਿੰਦਾ ਤਾਰ ਨਾ ਬਣ, ਕਹਿੰਦਾ ਮੇਰੇ ਮੋਹਰੇ।
ਕੌਣ ਕਹਿੰਦਾ ਗਲਤ ਆ ਭਾਜੀ, ਇਹ ਰੋਂਗ ਹੈ। ਤਾਂ ਤੁਸੀਂ ਸਮਾਂ ਦੇਖੋ ਕਿਹੜਾ ਚੱਲ ਰਿਹਾ ਨਾ।
ਕਹਿੰਦਾ ਬਹੁਤ ਸਿਆਣਾ ਨਾ ਬਣ ਮੇਰੇ ਮੋਹਰੇ।
ਉਹਦੇ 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 ਹੂੰ ਪਰ ਰੋਂਗ ਆ। ਚੱਲ ਰਿਹਾ ਟਰੈਕਟਰ, ਧੱਕ ਮਾਰ ਰਿਹਾ। ਆਹ ਦੇਖੋ, ਆਹ ਦੇਖੋ ਕੀ ਕਰਦਾ ਮੁੰਡਾ। ਠੀਕ ਆ, ਉਹਦਾ ਖਿੱਚ ਕੇ ਲੈ ਗਿਆ, ਖਿੱਚ ਕੇ ਲੈ ਗਿਆ।
ਨਾ ਤੇਜ਼ ਜਾਂਦਾ ਉਹਨਾਂ ਨਹੀਂ ਅੜਦਾ, ਫਿਰ ਥੋੜਾ ਹੌਲੀ ਜਾਂਦਾ, ਫੇਰ ਲੱਗ ਲੱਗ ਜਾਂਦੀ ਮੂਹਰੇ।
ਪੁਲ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਆ। ਪਾਣੀ ਵੀ ਤੇਜ਼ ਆ ਰਿਹਾ ਆ। ਚਲੋ ਚੱਲੀਏ, ਬੰਦੇ ਆਪਣੇ ਮਗਰ ਆ।
ਉਹ ਕੀਤੀ ਆ ਸੈਟਿੰਗ।
ਠੀਕ ਹੈ ਜੀ। ਆਪਣਾ ਟਰੈਕਟਰ ਆਉਂਦਾ ਕਿਹੜਾ ਆ? ਜੌਨ ਡੀਅਰ। ਪਿੱਛੇ ਹੀ ਹੋ ਜਾਈਏ, ਪਿੱਛੇ ਹੀ ਹੋ ਜਾਈਏ। ਮਿੱਟੀ ਲੈ ਗਿਆ। ਚੱਕ ਹੋ ਗਿਆ, ਚੱਕ ਹੋ ਗਿਆ। ਚੱਲ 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 ਚੱਲ। ਲੈ ਗਿਆ ਘੋੜਾ, ਫੜ ਗਿਆ। ਲੈ ਗਿਆ, ਲੈ ਗਿਆ, ਲੈ ਗਿਆ। ਹੋਰ ਵੀ ਆ ਕੋਈ? ਚੱਲੀਏ ਹੁਣ। ਟਰਾਲੀ ਲੰਘ ਰਹੀ ਆ। ਠੀਕ ਆ, ਮਿਹਨਤ ਕਰ ਰਹੇ ਆ ਵਿਚਾਰੇ। ਚੱਲੀਏ, ਵਿੱਚ ਨਾ ਮਾਰੇ ਕੋਈ ਲਿਆ ਕੇ। ਗੱਡੀ ਖੜੀ ਆ, ਪੁਲਿਸ ਵਾਲੇ ਵੀਰ ਖੜੇ ਆ, ਇਹ ਵੀ ਵਿਚਾਰੇ, ਇਹਨਾਂ ਦੀ ਵੀ ਡਿਊਟੀ ਪੱਕੀ ਆ। ਠੀਕ ਆ, ਸਾਰਿਆਂ ਨੇ। ਇੱਧਰ ਵੀ ਆ ਬੈਠਾ ਕੋਈ ਵੱਡਾ ਅਫਸਰ। ਠੀਕ ਆ, ਬਾਕੀ ਜਾ ਰਹੇ ਆ ਹੌਲੀ ਹੌਲੀ। ਉਹ ਜਾ ਰਹੇ ਆ ਚਾਚੇ ਹੋਣੀ। ਠੀਕ ਆ, ਆ ਵੀ
ਪਿੱਛੇ ਲਾ ਲਓ ਫਿਰ, ਕੋਈ ਗੱਲ ਨਹੀਂ।
ਦਾ ਭਾਜੀ ਸਹੀ ਹੈ। ਫਿਲੌਰ ਤੋਂ ਭਾਜੀ ਅਸੀਂ ਗਰਿਆਂ ਤੋਂ, ਗਰਿਆਂ ਤੋਂ ਪਿੰਡ ਸੰਗੋਵਾਲ। ਠੀਕ ਹੈ ਜੀ। ਬਾਕੀ ਚੱਲ ਰਿਹਾ ਫਿਲੌਰ ਤੋਂ ਵੀਰ, ਅਸੀਂ ਗਰਿਆਂ ਤੋਂ ਮੈਂ ਕਿਹਾ। ਠੀਕ ਹੈ, ਚੱਲ ਰਿਹਾ। ਆਪਣੇ ਬੰਦੇ ਉਹ ਮੂਹਰੇ ਜਾ ਰਹੇ ਆ। ਦੇਖੋ ਮਿਹਨਤ ਬਹੁਤ ਕਰ ਰਹੇ ਆ ਲੋਕ ਪੁਲ ਬਣਾਉਣ ਲਈ, ਬਹੁਤ ਜ਼ਿਆਦੇ। ਠੀਕ ਆ। ਵੀਰ ਕਹਿੰਦੇ ਧੰਨਵਾਦ ਪਾਣੀ ਲੈ ਕੇ ਆਏ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਠੀਕ ਹੈ ਜੀ। ਆ ਜਾ ਆ ਜਾ ਭਰਾ ਆ ਜਾ। ਆਹ ਪਤਾ ਨਹੀਂ ਕਿਹੜਾ ਟਰੈਕਟਰ ਦੇ। ਦੇਖੋ ਹੋਰ ਵੀਰ ਆ ਗਏ ਨਵੇਂ। ਠੀਕ ਆ, ਮਿੱਟੀ ਲੈ ਕੇ ਆਈ ਜਾਂਦੇ ਜਾਈ ਜਾਂਦੇ। ਠੀਕ ਆ, ਕਿਉਂਕਿ ਸੇਫਟੀ ਜ਼ਰੂਰੀ ਆ ਲੋਕਾਂ ਦੀ। ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਇਹ ਬਲੌਗ ਹੁਣ ਵੱਡਾ ਬਣ ਜਾਣਾ ਜ਼ਿਆਦੇ, ਚਲੋ ਕੋਈ ਨਹੀਂ। ਠੀਕ ਹੈ ਜੀ। ਆਪਣੇ ਲੋਕਾਂ ਨੂੰ ਸੇਵ ਕਰਨਾ ਚਾਹੁੰਦੇ ਆ ਆਪਾਂ, ਜਿੰਨੇ ਵੀ ਇੱਧਰਲੇ ਏਰੀਏ ਦੇ ਭਰਾ ਹੋਊਗੇ ਦੇਖੂਗੇ। ਠੀਕ ਹੈ, ਆਪਣੀ ਸੇਫਟੀ ਜ਼ਰੂਰ ਰੱਖਿਓ, ਸੇਫਟੀ ਜ਼ਰੂਰ ਰੱਖਿਓ। ਠੀਕ ਹੈ ਜੀ। ਅਣਗਹਿਲੀ ਨਾ ਕਰਿਓ, ਬਾਅਦ ਚੋਂ ਪਤਾ ਨਹੀਂ ਮਹਾਰਾਜ ਨੇ ਕਿਹੜੇ ਰੰਗ ਆ। ਠੀਕ ਹੈ ਜੀ। ਤੇ ਸੇਫਟੀ ਰੱਖਣੀ ਜ਼ਰੂਰੀ ਆ। ਠੀਕ ਹੈ, ਆਪਣੇ ਘਰਾਂ ਦੀ ਜਾਂ ਕਿਹੜਾ ਵੀ ਕੀਮਤੀ ਸਮਾਨ ਆ ਉਹਨਾਂ ਦੀ। ਠੀਕ ਹੈ। ਬਾਕੀ ਚੱਲੇ ਰਿਹਾ ਸਾਹਮਣੇ। ਦੇਖੋ ਮਿੱਟੀ ਲੈ ਕੇ ਉਹ ਬੋਰੇ ਲੈ ਕੇ ਵੀਰ ਆ ਰਹੇ ਆ ਪੁਲ ਬਣਾਉਣ ਲਈ ਨਾ, ਬੰਨ ਬਣਾਉਣ ਲਈ, ਕਿਉਂਕਿ ਪਾਣੀ ਬਹੁਤ ਸਪੀਡ ਨਾਲ ਆ ਰਿਹਾ, ਹੋਰ ਉਹਨੇ ਛੱਡ ਦਿੱਤਾ। ਠੀਕ ਆ। ਜੇ ਇੱਕ ਕਦੇ ਪਤਾ ਨਹੀਂ ਹਰਿਆਣੇ ਦੀ, ਪਤਾ ਨਹੀਂ ਕਿੱਥੇ ਦੀ ਤੇ ਰਾਜਸਥਾਨ, ਉੱਧਰ ਕਹਿੰਦੇ ਸੁੱਕਾ ਪਿਆ, ਇੱਧਰਲਾ ਬੰਨ। ਵੀਰ ਨੇ ਵੀਡੀਓ ਪਾਈ ਸੀ। ਠੀਕ ਆ ਜੀ। ਉਹਨੇ ਜਾ ਕੇ ਦੋ ਤਿੰਨ ਖਲਾਏ। ਠੀਕ ਆ। ਤੇ ਉੱਧਰ ਸੁੱਕਾ ਪਿਆ ਸੀ, ਆਪਣੇ ਦਾ ਪਾਣੀ ਫੁੱਲ ਛੱਡੀ ਜਾਂਦੇ ਆ। ਠੀਕ ਆ। ਇਹ ਚੀਜ਼ ਹੋ ਰਹੀ ਆ। ਬਾਕੀ ਪਤਾ ਨਹੀਂ ਉਹ ਟਰਾਲੀ ਆਪਣੀ ਪਤਾ ਨਹੀਂ ਹੁਣ ਚੱਲੀਏ ਮੇਰੇ ਖਿਆਲ ਨਾਲ ਪਿੱਛੇ ਨੂੰ। ਠੀਕ ਆ, ਲੈ ਕੇ ਆ ਰਹੇ ਆ ਸਾਰਾ ਹੀ। ਚਲੋ ਚਲੋ ਭਾਈ, ਉਹ ਮੁੜ ਰਹੀ ਆ ਟਰਾਲੀ ਆਪਣੀ ਸਾਰੀ। ਉਹਨੂੰ ਕਿੱਥੇ ਗਿਆ ਨੀਸ਼ੇ? ਬੱਸ ਹੁਣ ਬੱਸ, ਆਹੋ ਟਰਾਲੀ ਲਾਊਗੇ। ਚਲੋ ਠੀਕ ਹੈ ਜੀ।